ਰਾਜਪੁਰੇ ਮੇਲੇ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣੀ ਹੋਈ ਹੈ ਇਹ ਮਸ਼ੀਨ। ਤੇ ਬਾਈ ਸਾਈ ਕਰਦੇ ਆ ਹੁਣ ਇਹ।
ਹਾਂਜੀ, ਆਪਣੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਪਹਿਲੀ ਮਸ਼ੀਨ ਹੀ ਹੈ ਆਪਣੀ ਜਿਹਦੀ ਭਾਰਤ ਦੇ ਵਿੱਚ।
ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਅਣਖ ਦੇ ਨਾਲ। ਕਿਸਾਨ ਮੇਲੇ ਦੇ ਵਿੱਚ ਰਾਜਪੁਰੇ ਆ ਮਸ਼ੀਨ ਖਿੱਚ ਦਾ ਕੇਂਦਰ ਬਣੀ ਹੋਈ ਹੈ ਪੂਰਾ ਅੱਜ। ਵੀ ਕੀ ਮਸ਼ੀਨ ਹੈ, ਕੀ ਇਹਦੀ ਖਾਸੀਅਤ ਹੈ, ਸਾਰੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿੱਥੇ ਕਿੱਥੇ ਇਹ ਮਸ਼ੀਨ ਕੰਮ ਆਉਂਦੀ ਆ।
ਉਹ ਹਲਾਉਰਾ ਵੱਜਦਾ ਨਾ ਇੱਧਰ ਉੱਧਰ, ਉਹ ਮੂਹਰੇ ਨਾਲ ਲੱਗੀ ਵੀ ਸੀ।
ਆਜੋ ਬਣੇ ਰਹੋ ਅਣਖ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਅਣਖ ਚੈਨਲ ਤੇ ਬਾਈ ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡੀ ਮਸ਼ੀਨ ਅੱਜ ਮੇਲੇ ਦੇ ਵਿੱਚ ਪੂਰਾ ਖਿੱਚ ਦਾ ਕੇਂਦਰ ਬਣੀ ਹੋਈ ਹੈ ਨਾ। ਅਸੀਂ ਵੀ ਦੇਖ ਕੇ ਨਹੀਂ ਮੁੜ ਗਏ, ਸਾਨੂੰ ਵੀ ਸਮਝ ਨਹੀਂ ਆ ਰਹੀ ਵੀ ਕਾਹਦੇ ਵਾਸਤੇ ਹੈ ਨਾ।
ਹਾਂਜੀ ਹਾਂਜੀ,
ਤੇ ਤੁਸੀਂ ਥੋੜਾ ਜਿਹਾ ਵਿਸਤਾਰ ਦੇ ਵਿੱਚ ਦੱਸੋ ਵੀ ਕਿੱਥੇ ਕਿੱਥੇ ਕੰਮ ਆਉਂਦੀ ਹੈ ਇਹ ਤੇ ਕਿਹੜੇ ਭਰਾਵਾਂ ਵਾਸਤੇ ਆਪਾਂ ਨੂੰ ਇਹ ਦੇ ਸਕਦੇ ਹਾਂ ਤੇ ਜਿੱਥੇ ਮਤਲਬ ਕਿ ਲੇਬਰ ਦਾ ਕੰਮ ਘੱਟ ਜਾਏ ਨਾ।
ਠੀਕ ਆ ਜੀ। ਇਹ ਜੀ ਆਪਣਾ ਫਾਰਮਰ ਭਰਾ ਨੇ ਜਿਹੜੇ ਆਪਣੇ ਡੇਅਰੀ ਫਾਰਮਰ, ਉਹਨਾਂ ਲਈ ਦਾ ਬੈਸਟ ਮਸ਼ੀਨ ਆ ਇਹ।
ਹਾਂਜੀ। ਅੱਛਾ ਜੀ।
ਹਾਂ, ਇਹ ਭਾਰਤ ਦੀ ਆਪਣੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਪਹਿਲੀ ਮਸ਼ੀਨ ਹੀ ਹੈ ਆਪਣੀ ਜਿਹਦੀ ਭਾਰਤ ਦੇ ਵਿੱਚ, ਵੈਸੇ ਬਾਹਰੋਂ ਆਉਂਦੀਆਂ, ਵੀ ਇੱਥੋਂ ਆਪਣੀ ਪਹਿਲੀ ਮਸ਼ੀਨ ਹੈ ਇਹ।
ਅੱਛਾ, ਓਕੇ। ਅੱਛਾ ਜੀ, ਤੁਸੀਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਤੁਸੀਂ ਤਿਆਰ ਕੀਤੀ ਹੈ ਪਹਿਲੀ ਮਸ਼ੀਨ ਇਹ, ਵੀ ਬਾਹਰ ਤਾਂ ਪਹਿਲਾਂ ਹੈਗੀਆਂ ਹੈਗੀਆਂ ਇਹ, ਤੇ ਆਪਣੇ ਪੰਜਾਬ ਦੇ ਵਿੱਚ ਤੁਸੀਂ ਲੈ ਕੇ ਆਏ ਹੋ ਇਹ।
ਹਾਂਜੀ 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 ਹਾਂਜੀ, ਬਾਹਰ ਹੈਗੀਆਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਨਾਮ ਤੇ ਤੁਹਾਡੀ ਫਾਰਮ ਦਾ ਨਾਮ ਤੇ ਲੋਕੇਸ਼ਨ ਜੀ।
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਹਾਂਜੀ
ਫਰਮ ਦਾ ਨਾਮ ਹੈਗਾ ਆਪਣਾ ਵਿਸ਼ਵਕਰਮਾ ਇੰਜੀਨੀਅਰਿੰਗ ਗਰੁੱਪ ਤੇ ਪਿੰਡ ਆਪਣਾ DHAPALI ਆ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਪੈਂਦਾ ਜੀ, ਰਾਮਪੁਰਾ ਫੂਲ ਦੇ ਨਾਲ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਇਹ DHAPALI ਹੀ ਤਿਆਰ ਕਰ ਦਿਓਗੇ?
DHAPALI ਤਿਆਰ ਕਰਦੇ ਆ ਜੀ।
ਅੱਛਾ ਜੀ। ਤੇ ਹੁਣ ਇਹਦੀ ਆਪਾਂ ਨੂੰ ਵਿਸ਼ੇਸ਼ਤਾ ਦੱਸੋ ਤੇ ਕਿੱਥੇ ਕਿੱਥੇ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ ਜੀ।
ਹਾਂ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਤੇ ਇਹ ਕਨਵੇਅਰ ਤੇ ਕਟਰ ਲੱਗਿਆ ਹੋਇਆ ਜੀ।
ਹਾਂਜੀ,
ਠੀਕ ਹੈ ਜੀ। ਤੇ ਮਤਲਬ ਖੱਡੇ ਦੇ ਵਿੱਚੋਂ ਆਪਣੇ ਆਪ ਹੀ ਇਹਨੇ ਚਾਰ ਪੱਟ ਲੈਣਾ, ਚਾਹੇ ਤੂੜੀ ਆ, ਚਾਰ ਆ, ਜੋ ਵੀ ਇਹਨੇ ਪੱਟ ਕੇ ਉਹਦੇ ਵਿੱਚ ਲੈ ਜਾਣਾ TMR ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ, ਪਿੱਛੇ ਲੈ ਜਾਣਾ ਗਾ।
ਹਾਂ, ਇੱਥੋਂ ਦੀ ਇਹਦੇ ਫੀਡ ਪੈ ਜਾਂਦੀ ਹੈ ਜੀ ਵਿੱਚ, ਤੇ ਇੱਥੋਂ ਦੀ ਇਹਦੇ ਫੀਡ ਪੈ ਜਾਂਦੀ ਹੈ ਜੀ ਵਿੱਚ।
ਠੀਕ ਆ, ਇੱਥੋਂ ਦੀ ਫੀਡ ਪੈ ਜਾਂਦੀ ਆ।
ਹਾਂ, ਇਹਨੇ ਫੀਡ ਵੀ ਉੱਪਰ ਲੈ ਜਾਣੀ ਹੈ ਜੀ।
ਠੀਕ ਹੈ ਜੀ।
ਉਹ ਸਾਰਾ ਟੋਟਲੀ ਜਾ ਕੇ
ਹਾਂਜੀ,
ਮਤਲਬ ਇਹਦੇ TMR ਦੇ ਵਿੱਚ ਆ ਜਾਣਾ ਜੀ ਇੱਥੇ।
ਠੀਕ ਹੈ ਜੀ, ਐਸ ਡਰਮ ਦੇ ਵਿੱਚ ਜੀ।
ਹਾਂ, ਇੱਥੋਂ ਮਿਕਸ ਹੋ ਜਾਣਾ ਜੀ।
ਅੱਛਾ ਜੀ,
ਮਿਕਸ ਹੋਣ ਤੋਂ ਬਾਅਦ ਇਹਨੂੰ ਇਹ ਦੋ ਗੇਟ ਨੇ, ਇੱਕ ਇੱਧਰ ਆ, ਇੱਕ ਉੱਧਰ ਆ ਜੀ।
ਠੀਕ ਹੈ ਜੀ।
ਚਾਹੇ ਆਪਾਂ ਇੱਧਰ ਪਾ ਲਓ ਜਾਂ ਉੱਧਰ ਪਾ ਲਓ।
ਹਾਂਜੀ, ਚਾਹੇ ਆਪਾਂ ਮਤਲਬ ਜਾਂਦੇ ਹੋਏ ਪਾਉਂਦੇ ਜਾਈਏ ਤੇ ਆਉਂਦੇ ਹੋਏ ਦੂਸਰੇ ਪਾਸੇ ਹੋ ਜਾਊ ਜੀ।
ਹਾਂ, ਤੇ ਦੂਜਾ ਜਿਹੜਾ ਇਹਦਾ ਕੰਟਰੋਲ ਆ, ਉਹ ਟੋਟਲੀ ਹਾਈਡ੍ਰੋਲਿਕ ਆ।
ਹਾਂਜੀ, ਠੀਕ ਹੈ ਜੀ।
ਹਾਂ, ਇਹਦੇ ਕੋਈ ਕਲੱਚ ਨਹੀਂ, ਕੋਈ ਬ੍ਰੇਕ ਨਹੀਂ, ਕੁਛ ਨਹੀਂ।
ਅੱਛਾ, ਹਾਂਜੀ।
ਜਿੰਨਾ ਕੁਛ ਵੀ ਆ ਸਾਰਾ ਇੱਥੋਂ ਹੀ ਆ ਬਸ। ਇਹ ਇਸੇ ਹੈਂਡਲ ਤੋਂ ਹੀ ਆਪਰੇਟ ਹੋਣਾ, ਇਸੇ ਤੋਂ ਹੀ ਤੁਰਨੀ ਹੈ, ਇਸੇ ਤੋਂ ਹੀ ਬ੍ਰੇਕ ਲੱਗਣੀ ਹੈ, ਜੋ ਵੀ ਆ।
ਅੱਛਾ, ਤੇ ਇਹ ਹੈ ਆਪਣੇ ਪੈਟਰੋਲ ਤੇ ਜਾਂ ਡੀਜ਼ਲ ਤੇ ਜੀ?
ਇਹ ਡੀਜ਼ਲ ਤੇ ਆ ਜੀ।
ਅੱਛਾ, ਡੀਜ਼ਲ ਤੇ।
ਹਾਂ, ਇਹ ਲੇਲੈਂਡ ਦਾ 100 HP ਦਾ ਇੰਜਨ ਰੱਖਿਆ ਹੋਇਆ
ਅੱਛਾ,
ਟ੍ਰੇਨਿੰਗ ਦਿੰਦੇ ਉਹਨਾਂ ਨੂੰ ਪਹਿਲਾਂ?
ਹੈ ਜੀ।
ਤੇ ਇਹਦੀ ਜਿਹੜਾ ਆਪਰੇਟਰਾਂ ਦੀ ਟ੍ਰੇਨਿੰਗ ਵਗੈਰਾ ਕਿ?
ਉਹ ਟ੍ਰੇਨ ਮੁੰਡੇ ਤਕਰੀਬਨ ਜਿਹੜੇ ਫਾਰਮਰ ਟ੍ਰੇਨਡ ਹੁੰਦੀ ਹੈ ਜੀ, ਉਹਨੂੰ ਲੋੜ ਨਹੀਂ ਪੈਂਦੀ।
ਹਾਂਜੀ
ਹੁਣ ਆਪਣੇ ਕੋਈ ਵੀ ਆ, ਹੁਣ ਇੰਨੇ ਭੋਲੇ ਭਾਲੇ ਲੋਕ ਨਹੀਂ ਰਹੇਗੇ ਤੇ ਸਿੱਖ ਹੀ ਜਾਂਦੇ ਆ ਜੀ।
ਹਾਂਜੀ, ਓਕੇ।
ਹਾਂ ਜੀ, ਹਾਂ ਜੀ। ਕੋਈ ਲੋਡਰ ਤਾਂ ਹਰੇਕ ਬੰਦਾ ਚਲਾਉਂਦਾ ਹੀ ਹੈ ਜੀ।
ਹਾਂਜੀ ਹਾਂਜੀ।
ਹਾਂ, ਲੋਡਰ ਹੀ ਇਹਦੇ ਮੂਹਰੇ ਲੱਗ ਹੈ ਜੀ।
ਵਜਨ ਵਜਨ ਵੀ ਉਹ ਕਰ ਦਿੰਦੀ ਹੈ ਪੂਰਾ, ਕਿੰਨਾ ਵਜਨ ਪਾ?
ਵਜਨ ਪੂਰਾ ਐਕੂਰੇਟ ਆਊਗਾ ਜੀ, ਸਾਰਾ ਇਲੈਕਟ੍ਰੋਨਿਕ ਕੰਟਰੋਲ ਹੈ ਇਹਦੇ ਵਿੱਚ।
ਜਿਵੇਂ ਹੁਣ ਆਪਣੇ ਕੋਲੇ ਮੰਨ ਕੇ ਚੱਲੋ ਵੀ 100 ਪਸ਼ੂ ਆ, ਤੁਸੀਂ ਉਹਦੇ 'ਚ ਪੱਟ ਲਿਆ, ਉਸ ਤੋਂ ਬਾਅਦ ਇਹ ਪਰ ਪਸ਼ੂ ਨੂੰ ਜਿਹੜਾ ਪੈਣਾ ਚਾਰਾ ਉਹ ਆਪਣੇ ਹਿਸਾਬ ਨਾਲ ਆਟੋਮੈਟਿਕ ਹੀ ਕਰਦੀ ਹੈ ਜੀ?
ਹਾਂਜੀ ਹਾਂਜੀ, ਚਾਰ ਪਾਉਣ ਉਹ ਇਹਦੇ ਵਿੱਚ ਆਪਾਂ ਫੀਡ ਕਰ ਸਕਦੇ ਹਾਂ ਜੀ।
ਅੱਛਾ, ਉਹਦੇ ਠੀਕ ਹੈ, ਸਿਸਟਮ ਹੈਗਾ।
ਜਦੋਂ ਮਤਲਬ ਆਪਾਂ ਨੂੰ ਚਾਰ ਪਾਉਣਾ, ਇਹਦੇ 'ਚ ਆਪਾਂ ਫੀਡ ਕਰ ਦੋ ਵੀ ਆਪਾਂ 2 ਕੁਆਂਟਲ ਜਾਂ 4 ਕੁਆਂਟਲ ਕਿੰਨਾ ਵੀ ਅਚਾਰ ਪਾਉਣਾ, ਇਹਦੇ 'ਚ ਫੀਡ ਕਰ ਦਿਓ।
ਹਾਂਜੀ ਹਾਂਜੀ, ਹਾਂਜੀ,
ਜਦੋਂ ਉਹਨਾਂ ਅਚਾਰ ਪੂਰਾ ਹੋ ਗਿਆ, ਇਹਨੇ ਅਲਾਰਮ ਦੇ ਦੇਣਾ ਵੀ ਤੁਹਾਡਾ ਅਚਾਰ ਪੂਰਾ ਹੋ ਗਿਆ।
ਓਕੇ, ਠੀਕ ਆ।
ਉਹਦਾ ਤੂੜੀ ਹੈ, ਜੇ ਤੂੜੀ ਪੂਰੀ ਹੋ ਗਈ ਉਹਦਾ ਅਲਾਰਮ ਦੇਣਾ, ਫੀਡ ਦਾ ਵੀ ਇਹਨੇ ਅਲਾਰਮ ਦੇ ਦੇਣਾ।
ਹਾਂਜੀ, ਬਿਲਕੁਲ।
ਠੀਕ ਹੈ ਕਿ ਨਹੀਂ?
ਪੈਕ ਵੀ ਕਰੂਗਾ ਜੀ।
ਪੈਕ ਨਹੀਂ, ਪਸ਼ੂਆਂ ਨੂੰ ਪਾਉਣ ਵਾਸਤੇ ਹੈ ਜੀ।
ਨਹੀਂ, ਇਹ ਤਾਂ ਪਸ਼ੂਆਂ ਨੂੰ ਇਕੱਲਾ ਫੀਡ ਤਿਆਰ ਕਰਕੇ ਪਾਉਣ ਵਾਸਤੇ ਹੈ ਜੀ।
ਹਾਂਜੀ ਹਾਂਜੀ ਹਾਂਜੀ
ਵੀ ਆਪਣਾ ਖੇਤ ਚੋਂ ਵੱਢ ਕੇ ਲਿਆਓ, ਆ ਕੇ ਪਸ਼ੂਆਂ ਨੂੰ ਪਾ ਦਿਓ।
ਹਾਂ,
ਹਾਂਜੀ। ਇਹ ਆਪਣੇ ਖੱਡੇ 'ਚ ਅਚਾਰ ਨਹੀਂ ਪਾਉਂਦੇ ਡੇਅਰੀ ਫਾਰਮ ਲਈ,
ਹਾਂ ਹਾਂ ਹਾਂ।
ਇਹ ਜਿਹੜੇ ਆਪਣੇ ਵੱਡੇ
ਹਾਂ ਉਹ ਪੱਟ ਕੇ ਪਾਉਣਾ।
ਨਹੀਂ, ਸੁਣ ਮੇਰੀ ਗੱਲ,
ਡੈਰੀ ਫਾਰਮਰ ਆ, ਉਹਨਾਂ ਭਰਾਵਾਂ ਵਾਸਤੇ ਇਹ ਬਹੁਤ ਵਧੀਆ
ਹਾਂਜੀ ਹਾਂਜੀ
ਜੇ ਇਹ ਆਪਾਂ ਖੇਤ ਚੋਂ ਵੱਢ ਲਿਆ ਏ, ਸਿੱਧਾ ਵੀ ਤਾਂ ਪਾ ਸਕਦੇ ਆ ਜੀ,
ਮਸ਼ੀਨ ਆ ਇਹ। ਤੇ
ਹਾਂ, ਪਾ ਸਕਦੇ, ਪਾ ਸਕਦੇ।
ਸਿੱਧੇ ਪਾਉਣੇ ਤਾਂ ਸਿੱਧੇ ਪਾ। ਹੈਗਾ ਸਿਸਟਮ ਪਾਉਣੇ ਵਾਲਾ ਨਾਲ ਪਿਆ ਆਪਾਂ ਐ ਲੱਗਿਆ ਵਾ ਪਰਮਿਟ।
ਹਾਂਜੀ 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 ਹੈਗਾ। ਹਾਂਜੀ ਹਾਂਜੀ, ਆਹ ਦੇਖੋ ਜੀ, ਇੱਥੋਂ ਦੀ ਆ ਜਾ।
ਵਧੀਆ ਚੀਜ਼। ਇਹ ਤੁਹਾਡਾ ਪੂਰਾ ਕਾਮਯਾਬ ਹੋਊਗਾ ਡੈਰੀ ਫਾਰਮ ਵਾਲਾ ਬਾਤ, ਉਹਨਾਂ ਨੂੰ ਫਾਇਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਵਾਲਾ ਖੇਤ ਚ ਜਾਊਗਾ, ਵੱਢ ਕੇ ਲੋਕਾਂ ਨੂੰ ਪਾ ਲਓ ਨਾ। ਇਟਲੀ 'ਚ ਹੈ ਸਿਸਟਮ, ਇਟਲੀ 'ਚ ਮੈਂ ਦੇਖਿਆ, ਇਟਲੀ 'ਚ ਉਹ ਆਪਣਾ ਪੰਜਾਬੀ ਬੰਦਾ ਚਲਾਉਂਦਾ ਆ ਗਿਆ, ਆਪਣਾ ਵੱਢ ਕੇ ਲਿਆ ਸਿੱਧਾ ਡੈਰੀ ਫਾਰਮ ਦਾ ਮੈਂ ਚੜਾ ਦੇ, ਹੱਥ ਨਹੀਂ ਲਾਉਣਾ।
ਹਾਂਜੀ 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 ਹਾਂ, ਇਟਲੀ 'ਚ ਹੈਗਾ ਜੀ। ਹਾਂ, ਆਪਣੇ ਮਸ਼ੀਨ ਹੀ ਪਹਿਲੇ ਹੋਈ ਹੈ ਬਸ। ਹਾਂ ਠੀਕ ਆ, ਠੀਕ ਆ।
ਤੇ ਪਹਿਲਾਂ ਵੀ ਕੋਈ ਸੇਲ ਕਰ ਚੁੱਕੇ ਮਸ਼ੀਨ ਕਿਤੇ ਜੀ ਇਹ?
ਇਹ ਮਸ਼ੀਨ ਸੇਲ ਹੋ ਚੁੱਕੀ ਹੈ ਜੀ ਆਪਣੀ।
ਅੱਛਾ, ਪਹਿਲਾਂ ਕੋਈ
ਇਹ ਕਿ ਕੀ ਰੇਟ ਕੀ
ਹਾਂਜੀ, ਪਹਿਲੀ
ਪਹਿਲੀ ਮਸ਼ੀਨ ਹੀ ਆ ਮਤਲਬ ਨਾ।
ਹੈ ਜੀ ਇਹਦਾ?
ਮਸ਼ੀਨ ਹੈ ਜੀ ਆਪਣੀ।
ਰੇਟ ਕਿਆ?
ਤੇ ਰੇਟ ਇਹਦਾ 25 ਕੁ ਲੱਖ ਰੁਪਏ ਤੋਂ ਸਟਾਰਟ ਹੈ ਜੀ।
ਭਾਈ ਅੱਜ ਜਿਵੇਂ ਤੁਸੀਂ ਮੇਲੇ ਤੇ ਲੈ ਕੇ ਆਏ ਹੋ ਹਨਾ, ਕੋਈ ਕਿਸਾਨ ਭਰਾ ਜਾਂ ਕੋਈ ਵੱਡੇ ਡੈਰੀ ਫਾਰਮਰ ਵਾਲੇ ਕੋਈ ਲੈਣਾ ਚਾਹੁੰਦਾ ਹੋਵੇ ਤਾਂ ਉਹਨਾਂ ਲਈ ਕੋਈ ਖਾਸ ਮੇਲੇ ਡਿਸਕਾਊਂਟ ਕੋਈ?
ਹਾਂਜੀ ਹਾਂਜੀ ਹਾਂਜੀ। ਅੱਜ ਇਹਦਾ ਅਸੀਂ ਬਿਲਕੁਲ ਓਰੀਜਨਲ ਰੇਟ ਰੱਖਿਆ ਹੈ 25 ਲੱਖ ਰੁਪਈਆ ਜੀ।
ਅੱਛਾ, 25 ਲੱਖ,
ਹਾਂ, ਅੱਜ ਮਤਲਬ ਇਹ ਡਿਸਕਾਊਂਟ ਪ੍ਰਾਈਸ ਹੀ ਹੈ ਬਸ ਇਹ।
ਠੀਕ ਆ।
ਹਾਂਜੀ ਹਾਂਜੀ
ਤੇ ਇਹ ਤੋਂ ਬਾਅਦ ਜਿਵੇਂ ਪੰਜਾਬ ਦੇ ਵਿੱਚ ਹੋਰ ਵੀ ਮੇਲੇ ਲੱਗ ਰਹੇ ਆ ਨਾ ਆਉਣ ਵਾਲੇ ਆਪਣੇ ਦਿਨਾਂ ਦੇ ਵਿੱਚ, ਕੋਈ ਹੋਰ ਵੀ ਕਿਤੇ ਲੈ ਕੇ ਜਾ ਰਹੇ ਹੋਗੇ?
ਹਾਂਜੀ ਹਾਂਜੀ, ਉਹ ਸਮਾਂ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ,
ਤੇ ਮਤਲਬ ਕਿ ਤੁਸੀਂ ਪਹਿਲੀ ਮਸ਼ੀਨ ਆ, ਇਸ ਤੋਂ ਬਾਅਦ ਤੁਹਾਡਾ ਚੱਲ ਪਿਆ ਕੰਮ ਕੰਟੀਨਿਊ ਚੱਲਦੀ ਰਹਿਣਾ ਹਨਾ।
ਉਹ ਤਾਂ ਕੰਟੀਨਿਊ ਚੱਲੀ ਜਾਂਦਾ ਜੀ। ਹਾਂਜੀ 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 ਹਾਂਜੀ।
ਹਾਂ, ਇਹਦੇ ਨਾਲ ਨਾਲ ਕੋਈ ਹੋਰ ਵੀ ਕੁਝ ਬਣਾ ਰਹੇ ਹੋ ਜੀ?
ਹੋਰ ਸੈਂਪਲ TMR ਆਉਂਦਾ ਜੀ ਆਪਣਾ, ਜਿਹੜਾ ਉਹ ਪਿੱਛੇ ਖੜਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਉਹ ਜਿਹੜਾ ਮਤਲਬ ਨਹੀਂ ਲੈ ਸਕਦਾ ਕੋਈ, ਉਹਦੇ ਲਈ ਇਹ TMR ਆ ਜੀ।
ਹਾਂਜੀ, ਅੱਛਾ,
ਹਾਂਜੀ ਹਾਂਜੀ, ਕੁਆਲਿਟੀ ਇਹਦੀ ਵੀ ਨੰਬਰ 1 ਆ ਗਈ।
ਠੀਕ ਆ।
ਕੋਈ ਵੀ ਆ ਮਤਲਬ ਜਦੋਂ ਆਪਾਂ ਹੁਣ ਬਾਹਰੋਂ ਜਿਹੜੇ TMR ਆ ਉਹਨਾਂ ਦੇ ਵਿੱਚ ਇਹ ਸਿਸਟਮ ਆਉਂਦੇ ਆ ਵੀ ਜਿਵੇਂ ਇੱਥੇ ਆ, ਇੱਥੇ ਅਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ ਤੁਸੀਂ ਵੀ ਜਿਹੜਾ ਦਾ ਕਲੱਚ, ਜਿਹੜੀ PTO shaft ਹੈ, ਇਹਦੇ ਵਿੱਚ ਕਲੱਚ ਹੈ ਜੀ।
ਹਾਂਜੀ, ਠੀਕ ਆ। ਹਾਂ, ਜ਼ੂਮ ਕਰ ਦਿਓ। ਹਾਂਜੀ, ਠੀਕ ਆ।
ਜੇ ਮਤਲਬ ਬਰਮ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਧਰੋਂ ਕੋਈ ਨੁਕਸਾਨ ਹੋਣ ਤੋਂ ਬਚ ਜਾਂਦਾ, ਟੁੱਟ ਭੰਨ ਤੋਂ।
ਹਾਂ ਹਾਂ,
ਇੱਥੋਂ ਕਲੱਚ ਸਲਿੱਪ ਕਰ ਜਾਂਦਾ।
ਅੱਛਾ, ਠੀਕ ਆ।
ਬਾਕੀ ਜਿਹੜਾ ਕੰਟਰੋਲ ਹੈ ਉਹ ਸਾਰਾ ਹੀ ਆਪਣਾ ਇਲੈਕਟ੍ਰੋਨਿਕ ਹੈ ਵੀ ਜਾਂ ਆਮ ਇਹਦੇ ਤੇ ਡਿਸਟ੍ਰੀਬਿਊਟਰ ਦਿੱਤਾ ਹੁੰਦਾ, ਇੱਥੋਂ ਡਿਸਟ੍ਰੀਬਿਊਟਰ ਨਾਲ ਆਪਾਂ ਪਿੱਛੇ ਨੂੰ ਝੁੱਕ ਕੇ ਆਪਾਂ ਨੂੰ ਕੰਮ ਕਰਨਾ ਪੈਂਦਾ।
ਇਲੈਕਟ੍ਰੋਨਿਕ ਆ, ਠੀਕ ਆ ਜੀ। ਹਾਂ ਹਾਂ, ਅੱਛਾ, ਠੀਕ ਆ,
ਇਹ ਟਰੈਕਟਰ ਦੀ ਸੀਟ ਤੇ ਹੀ ਵਗ ਜਾਂਦਾ, ਉੱਥੋਂ ਹੀ ਤੁਸੀਂ ਇਹਨੂੰ ਆਪਰੇਟ ਕਰ ਸਕਦੇ ਹੋ। ਗੇਟ ਅਪ ਡਾਊਨ ਕਰਨੇ ਆ ਜਾਂ ਪਿੱਛੇ ਲੋਡਰ ਅਪ ਡਾਊਨ ਕਰਨਾ ਹਨਾ।
ਠੀਕ ਆ।
ਕੰਡਾ ਲੱਗਿਆ ਹੋਇਆ ਜੀ, ਐਕੂਰੇਟ weight ਆਉਂਦਾ ਇਹਦਾ ਤੇ ਵਧੀਆ ਕੁਆਲਿਟੀ ਦੇ ਲੋਡ ਸੈੱਲ ਲੱਗੇ ਹੁੰਦੇ ਆ।
ਹੂੰ ਹੂੰ, ਠੀਕ ਆ। ਇਹ ਤਾਂ ਮੈਂ 3 ਲੱਖ ਤੋਂ ਸਟਾਰਟ। ਇਹਦਾ ਕੀ ਕੀਮਤ ਹੈ ਜੀ?
ਸਟਾਰਟ ਹੋ ਜਾਂਦਾ ਜੀ ਵੱਡੇ ਛੋਟੇ ਦੇ ਮੁਤਾਬਕ।
ਅੱਛਾ, 3 ਲੱਖ ਤੋਂ ਸਟਾਰਟ ਹੋ ਜਾਂਦਾ ਹਾਂਜੀ।
ਹਾਂ ਵੀ ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ ਜੀ ਵੱਡੇ ਛੋਟੇ ਦੇ ਫੋਨ ਤੇ ਗੱਲ, ਹਾਂ ਵੀ ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ।
ਅੱਛਾ, ਜਿਹੜੇ ਮਤਲਬ ਕਿ ਛੋਟੇ ਡੈਰੀ ਫਾਰਮਰ ਆ ਉਹਨਾਂ ਲਈ ਵੀ ਇਹ ਵਰਦਾਨ ਆ ਜੀ।
ਹਾਂਜੀ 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 ਹਾਂਜੀ।
ਮਤਲਬ ਇਹਨਾਂ ਚੀਜ਼ਾਂ ਨਾਲ।
ਇੱਥੋਂ ਚਾਰ ਪੱਟ ਕੇ ਇਹਦੇ ਚ ਪਾ ਲੈਂਦੇ ਆ ਜੀ। ਹਾਂ, ਇਹਨੇ ਹਾਂ, ਇਹਦੇ ਚ ਪੱਟ ਕੇ ਪਾਉਣਾ ਪੈਂਦਾ, ਉਹਨੇ ਆਪ ਹੀ ਲੋਡ ਕਰ ਲੈਣਾ ਜੀ।
ਅੱਛਾ, ਵੀ ਉਹ ਮਸ਼ੀਨ ਪੱਟਦੀ ਹੈ ਜੀ, ਪੱਟ ਕੇ ਪਾਉਣਾ ਪੈਂਦਾ। ਹਾਂ, ਅੱਛਾ, ਵੀ ਇਹਦੇ 'ਚ ਆਪਾਂ ਨੂੰ ਮੰਨ ਕੇ ਚਲੋ ਲੇਬਰ ਦੀ ਲੋੜ ਰਹਿੰਦੀ ਇੱਕ ਦੋ ਬੰਦਿਆਂ ਦੀ।
ਇਹਦੇ 'ਚ ਇੱਕ ਬੰਦੇ ਦੀ ਲੋੜ ਆ ਜੀ, ਉਹਦੇ ਵਿੱਚ ਮਤਲਬ ਜਮੀ ਇੱਕੋ ਹੀ ਸਾਰ ਦੂ ਬਸ।
ਹਾਂ ਹਾਂ ਹਾਂ, ਇਹਦੇ 'ਚ ਮਤਲਬ ਇੱਕ ਹੀ ਪੱਟ ਕੇ ਪਾਉਣਾ ਤੇ ਮਿਕਸਚਰ ਇਹਨੇ ਆਪ ਹੀ ਬਣਾ ਲੈਣਾ ਸਾਰਾ, ਹਨਾ?
ਹਾਂ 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 ਜੀ, ਹਾਂ ਜੀ। ਬਾਕੀ ਉਹਦੀ ਮਿਕਸਚਰ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੀ, ਕਿਉਂ ਜਦੋਂ ਖੱਡੇ 'ਚੋਂ ਪੱਟਦੇ ਆ ਆਪਾਂ ਉਹਦੇ ਨਾਲ, ਰੋਟਰ ਦੇ ਨਾਲ, ਉਹ ਪਹਿਲਾਂ ਹੀ ਬਹੁਤ ਵਧੀਆ ਉਹਨੂੰ ਉਹ ਕਰ ਦਿੰਦਾ, ਅਲੱਗ-ਅਲੱਗ ਕਰ ਦਿੰਦਾ, ਪੱਤਾ ਪੱਤਾ ਕਰ ਦਿੰਦਾ।
ਅੱਛਾ। ਹਾਂ ਹਾਂ ਹਾਂ। ਅੱਛਾ।
ਜਦੋਂ ਆਪਾਂ ਫੀਡਰ ਲਾਉਣੇ ਆ ਤਾਂ ਕੱਲੇ ਕੱਲੇ ਪੱਤੇ ਨੂੰ ਫੀਡ ਲੱਗ ਜਾਂਦੀ ਆ।
ਹਾਂ ਹਾਂ। ਇੱਕ ਹੋਰ ਜੀ, ਜਿਵੇਂ ਹੁਣ ਆਪਣੀ ਆਮ ਕਹਾਵਤ ਹੁੰਦੀ ਹੈ ਨਾ ਵੀ ਆਪਾਂ ਮੱਕੀ ਦੇ ਅਚਾਰ ਪਾਉਣੇ ਆ, ਵੀ ਉਹਨੂੰ ਕਮ ਸੇ ਕਮ ਕਹਿੰਦੇ ਵੀ 4 ਘੰਟੇ ਉਹਨੂੰ ਹਵਾ ਲੱਗਣੀ ਚਾਹੀਦੀ ਆ।
ਹਾਂਜੀ ਹਾਂਜੀ।
ਜੇਕਰ ਉਹਨੇ ਪੱਟ ਲਿਆ ਮਸ਼ੀਨ ਨੇ ਤੇ ਫਿਰ ਉਹ ਡਾਇਰੈਕਟ ਹੀ ਮਤਲਬ ਉਹਦੀ ਜਿਹੜੀ ਹੀਟ ਵਗੈਰਾ ਕੁਛ ਆ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ ਇਹ।
ਅੱਛਾ।
ਇਹਦੇ 'ਚ ਪਤਾ ਕੀ ਹੁੰਦਾ, ਜਦੋਂ ਆਪਾਂ ਚਾਰ ਪੱਟ ਲਿਆ, ਪਹਿਲਾਂ ਕੀ ਕਰਦੇ ਇਹਨੂੰ ਲੋਡਰ ਨਾਲ ਚਾਰ ਪੱਟਦੇ ਆ।
ਹਾਂ ਹਾਂ ਹਾਂ।
ਲੋਡਰ ਦੇ ਨਾਲ ਆਪਣਾ ਜਿਹੜਾ ਪੈਟ ਆ ਉਹ ਤਕਰੀਬਨ 4-5 ਫੁੱਟ ਤੱਕ ਹਿੱਲ ਜਾਂਦਾ ਅੱਗੇ।
ਠੀਕ ਆ। ਹਾਂਜੀ ਹਾਂਜੀ।
ਜਿੱਥੋਂ ਆਪਣਾ ਹਿੱਲ ਗਿਆ ਉਹ, ਉਹਦੇ ਵਿੱਚ ਉੱਲੀ ਲੱਗ ਜਾਂਦੀ ਹੈ।
ਹਾਂ ਹਾਂ। ਠੀਕ ਆ।
ਜਿਹੜੀ ਆਪਾਂ ਨੂੰ ਬਾਹਰ ਉੱਲੀ ਲੱਗੀ ਵੀ ਉਹ ਤਾਂ ਆਪਾਂ ਨੂੰ ਦਿਸ ਜਾਂਦੀ ਹੈ, ਪਰ ਜਿਹੜੀ ਅੰਦਰ ਆ ਉਹ ਨਹੀਂ ਦਿਸਦੀ, ਠੀਕ ਹੈ।
ਹਾਂ, ਦੇ ਜਾਂਦੀ ਆ। ਹਾਂ ਹਾਂ।
ਉਹਦੇ ਨਾਲ ਪਸ਼ੂ ਬਿਮਾਰ ਵੀ ਜ਼ਿਆਦਾ ਹੁੰਦੇ ਆ।
ਬਿਲਕੁਲ।
ਇਹਦੇ 'ਚ ਕੀ ਕੀ ਆ, ਉਹਨੇ ਜਦੋਂ ਪੱਟਣਾ ਚਾਰ ਨੂੰ, ਉਹਨੇ ਬਿਲਕੁਲ ਬਰਾਬਰ ਪੱਟਣਾ, ਜਿਵੇਂ ਆਪਾਂ ਕਿਸੇ ਚੀਜ਼ ਨਾਲ ਸਿੱਲਿਆ ਹੁੰਦਾ ਇਸ ਤਰ੍ਹਾਂ, ਠੀਕ ਹੈ ਨਾ।
ਹਾਂ। ਠੀਕ ਆ। ਹਾਂ
ਉਹਦਾ ਕਰਕੇ ਮਤਲਬ ਜੇ ਸਾਹਮਣੇ ਫਰੰਟ ਤੇ ਉੱਲੀ ਹੈਗੀ ਵੀ ਹੈ, ਘੱਟੋ ਘੱਟ ਆਪਾਂ ਨੂੰ ਪਤਾ ਤਾਂ ਲੱਗੂ।
ਹਾਂ ਹਾਂ। ਪਤਾ ਤਾਂ ਲੱਗੂ, ਬਿਲਕੁਲ।
ਪਹਿਲਾਂ ਤਾਂ ਪੈਂਦੀ ਨਹੀਂ ਕਿ ਉਹਨਾਂ ਰੋਜ਼ ਰੋਜ਼ ਪੱਟਿਆ ਜਾਂਦਾ, ਵੀ ਜਿੰਨਾ ਕੁ ਆਪਾਂ ਉਹ ਕਰਨਾ ਉਹਨਾਂ ਕੁ ਆਪਾਂ ਪੱਟ ਲੈਂਦੇ ਡੇਲੀ ਦੀ ਡੇਲੀ, ਤਾਂ ਉਹਦੇ ਨਾਲ ਉੱਲੀ ਵਾਲਾ ਕੰਮ ਤਕਰੀਬਨ ਖਤਮ ਹੋ ਹੀ ਜਾਂਦਾ ਹੈਗਾ।
ਹਾਂ, ਪੱਟ ਲੈਂਦੇ ਆ, ਬਿਲਕੁਲ। ਠੀਕ ਆ।
ਹਾਂ, ਵੀ ਜਿਹੜਾ ਆਪਾਂ ਲੋਡਰ ਨਾਲ ਪੱਟਦੇ ਆ ਉਹਦੇ 'ਚ ਕੀ ਹੁੰਦਾ ਵੀ ਚਾਰ ਅੰਦਰ ਤੱਕ ਹਿੱਲ ਜਾਂਦਾ।
ਹੂੰ ਹੂੰ। ਅੱਛਾ।
ਹਾਂ, ਜਿਹੜੀ ਅੰਦਰ ਉੱਲੀ ਲੱਗੀ ਉਹ ਆਪਾਂ ਨੂੰ ਦਿਸਦੀ ਨਹੀਂ, ਜਿਹੜੀ ਬਾਹਰੋਂ ਆਪਾਂ ਲਾ ਕੇ ਛੱਡ ਦਿੰਦੇ ਆ ਤੇ ਪਸ਼ੂ ਆਪਣੇ ਬਿਮਾਰ ਹੋ ਜਾਂਦੇ ਆ।
ਹਾਂ ਹਾਂ। ਬਿਲਕੁਲ।
ਹਾਂ ਜੀ, ਹਾਂ ਜੀ, ਬੈਨੀਫਿਟ ਤਾਂ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਆ ਜੀ। ਹਾਂ ਜੀ, ਹਾਂ ਜੀ।
ਤੇ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਜੇ ਕਿਸੇ ਕਿਸਾਨ ਭਰਾ ਨੂੰ ਇਹ ਚੀਜ਼ਾਂ ਚਾਹੀਦੀਆਂ ਹੋਣ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਜਾਂ ਕੋਈ ਜਾਣਕਾਰੀ ਚਾਹੀਦੀ ਹੋਵੇ ਇਹਨਾਂ ਬਾਰੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਨਾ।
ਹਾਂਜੀ, ਨੰਬਰ ਆਪਣਾ ਜੀ 98763 64522, ਤੇ ਪਿੰਡ ਆਪਣਾ DHAPALI ਹੈ, ਰਾਮਪੁਰਾ ਫੂਲ ਦੇ ਕੋਲ, ਡਿਸਟ੍ਰਿਕਟ ਬਠਿੰਡਾ। ਬਾਕੀ ਬਾਈ ਜੀ ਨੰਬਰ ਸਕਰੀਨ ਦੇ ਥੱਲੇ ਚਲਾ ਦੇਣਗੇ, ਜੇ ਕਿਸੇ ਨੇ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਉਹ ਮਤਲਬ ਫੋਨ ਕਰਕੇ ਆਪਣਾ ਕੰਟੈਕਟ ਕਰ ਸਕਦਾ।
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਭਾਰਤ ਦੀ ਤੇ ਪੰਜਾਬ ਦੀ ਪਹਿਲੀ ਮਸ਼ੀਨ ਆ ਜਿਹੜੀ ਪੰਜਾਬ 'ਚ ਬਣਦੀ ਆ, ਤੇ ਅੱਜ ਇਹ ਰਾਜਪੁਰੇ ਮੇਲੇ ਦੇ ਵਿੱਚ ਸੇਲ ਹੋਈ ਆ। ਤੇ ਬਾਈ ਹੋਰੀ ਆਏ ਆ ਇੱਥੇ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਸੀਂ ਇਹ ਮਸ਼ੀਨ ਲੈਤੀ ਆ, ਬਾਈ ਨੇ ਤੁਹਾਨੂੰ ਬਣਾ ਕੇ ਦਿੱਤੀ ਆ ਪੰਜਾਬ ਦੇ ਵਿੱਚ ਹੀ, ਹੈ ਨਾ?
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ। ਹਾਂਜੀ।
ਤੇ ਤੁਸੀਂ ਇਹ ਮਸ਼ੀਨ ਖਰੀਦੀ ਆ, ਤੇ ਬਹੁਤ ਬਹੁਤ ਤੁਹਾਨੂੰ ਵਧਾਈਆਂ ਬਾਈ, ਤੁਸੀਂ ਇਹ ਮਸ਼ੀਨ ਲੈਤੀ, ਤੁਹਾਡੀ ਤਰੱਕੀ ਕਰੇ ਅੱਗੇ ਜਾ ਕੇ, ਹੈ ਨਾ?
ਹਾਂਜੀ ਵੀਰੇ। ਹਾਂਜੀ, ਧੰਨਵਾਦ ਜੀ।
ਤੇ ਕਿੰਨੀ ਖੁਸ਼ੀ ਹੋਈ ਬਈ ਇੱਥੇ ਮੇਲੇ ਤੇ ਤੁਸੀਂ ਮਸ਼ੀਨ ਲੈਤੀ ਆ?
ਬਹੁਤ ਖੁਸ਼ੀ ਹੋਈ ਜੀ, ਬਹੁਤ ਵਧੀਆ ਲੱਗੀ ਮਸ਼ੀਨ। ਇੱਕ ਤਾਂ ਬੰਦਿਆਂ ਦਾ ਕੰਮ ਇਹਦੇ ਨਾਲ ਖਤਮ ਹੋ ਗਿਆ, ਇਹ ਆਪਦੇ ਆਪ ਹੀ ਸਾਰਾ ਕੁਝ ਕਰਦੀ, ਆਟੋਮੈਟਿਕ ਹੈਗੀ।
ਹਾਂ ਹਾਂ, ਬਿਲਕੁਲ।
ਦੂਜੇ ਸਰਦਰਦੀ ਖਤਮ ਹੋ ਗਈ, ਪਾਣੀ ਪੂਣੀ ਦਾ ਅੱਗੇ ਚੱਕਰ ਹੁੰਦਾ ਸੀਗਾ, ਉਹ ਸੌਖਾ, ਜਿਵੇਂ ਮਰਜ਼ੀ ਵਿੱਚ ਲੈ ਕੇ ਤੁਰੀ ਫਿਰੂਗੀ, 4x4 ਹੈ।
ਹਾਂਜੀ।
ਫਿਰ ਗਾਹਾਂ ਡੇਅਰੀ ਫਾਰਮ ਵੀ ਹੋ ਜਿਹੇ ਹਿਸਾਬ ਨਾਲ ਡਿਜ਼ਾਈਨ ਕਰਿਆ ਹੋਇਆ, ਉਹਦੇ ਵਿੱਚ ਤੁਰਦੀ ਫਿਰਦੀ ਹੈ, ਆਪ ਹੀ ਪਾਉਣ ਵਾਲੀ ਹੈ, ਆਪ ਹੀ ਕੱਖ ਪਾ ਦੂਗੀ, ਆਪ ਹੀ ਮਿਕਸ ਕਰ ਦੂ।
ਅੱਛਾ, ਬਿਲਕੁਲ।
ਵਿੱਚ ਹੀ ਦਾਣਾ ਪੈਂਦਾ ਇਹਦੇ ਵਿੱਚ ਹੀ ਤੂੜੀ ਪੈਂਦੀ ਹੈ, ਵਿੱਚ ਹੀ ਚਾਰ ਪੈਂਦਾ, ਸਾਰਾ ਕੁਝ ਵਿੱਚ ਕੰਡਾ ਲੱਗਿਆ ਹੋਇਆ।
ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੋ ਗਈ ਵੀ ਪਹਿਲਾਂ ਡਰ ਰਹਿੰਦਾ ਸੀ ਲੇਬਰ ਜਿੰਨੀ ਹੈਗੀ ਕਿਸੇ ਦਾ ਕੋਈ ਬਿਮਾਰੀ ਸ਼ਮਾਰੀ ਹੋ ਗਈ, ਬੰਦਾ ਨਾ ਵਗ ਜਾਏ, ਬੰਦਾ ਨਾ ਭੱਜ ਜਾਏ। ਹੁਣ ਤੁਹਾਨੂੰ ਮਤਲਬ ਘੱਟ ਬੰਦਿਆਂ ਨਾਲ ਤੁਹਾਡਾ ਇਹ ਕੰਮ ਸਾਰ ਦੂਗੀ, ਹਨਾ?
ਹਾਂਜੀ ਹਾਂਜੀ ਹਾਂ।
ਤੇ ਸਭ ਤੋਂ ਵੱਡੀ ਦੀ ਖੁਸ਼ੀ ਦੀ ਗੱਲ ਇਹ ਵੀ ਪੰਜਾਬ ਦੇ ਵਿੱਚ ਬਣੀ ਆ ਇਹ।
ਹਾਂਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦੀ ਹੋਈ ਤਾਂ ਬਾਈ ਦਾ ਅਸੀਂ ਨੰਬਰ ਪਾਇਆ ਆਪਣੇ ਚੈਨਲ ਤੇ, ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ।
ਸਾਹਮਣੇ।
ਤੇ ਬਾਈ ਹੁਣ ਇਹ
ਸਤਿ ਸ੍ਰੀ ਅਕਾਲ।
ਤੇ ਬਾਈ ਸਾਈ ਕਰਦੇ ਆ ਹੁਣ, ਇਹ ਸਾਈ ਹੋ ਗਈ ਇਹਦੀ। ਬਹੁਤ ਬਹੁਤ ਵਧਾਈਆਂ ਭਾਈ ਦੁਬਾਰ ਤੋਂ।
ਹਾਂਜੀ, ਧੰਨਵਾਦ ਜੀ ਸਭ ਦਾ।
ਤੇ ਕਰਾਓ ਮੂੰਹ ਮਿੱਠਾ ਜੀ ਬਾਈ ਦਾ। ਸੇਲ ਹੋ ਗਈ ਅੱਜ ਇਹ।
ਧੰਨਵਾਦ। ਲੈ ਲਓ, ਲੈ ਲਓ
Thank you by.